ਦੋਸਤੋ ਅੱਜ ਮੈਂ ਤੁਹਾਡੇ ਨਾਲ ਬੜਾ ਅਹਿਮ ਮੁੱਦਾ ਜੋ ਪੰਜਾਬ ਦਾ ਬਹੁਤ عرصے ਤੋਂ ਲਟਕਦਾ ਆ ਰਿਹਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਤੇ ਬਾਈਬਲ ਕਲਾ ਦੇ ਵਿੱਚ ਹੋਏ ਗੋਲੀ ਕਾਂਡ ਦਾ ਇਨਸਾਫ ਮਗਰਲੀ ਸਰਕਾਰਾਂ ਨੇ ਤਾਂ ਬੇਇਨਸਾਫੀ ਕੀਤੀ ਹੈ ਇਹਨੂੰ ਆਪਾਂ ਮੰਨ ਕੇ ਚੱਲਦੇ ਆ ਇਸੇ ਕਰਕੇ ਲੋਕਾਂ ਨੇ ਸਜ਼ਾ ਦਿੱਤੀ ਲੇਕਿਨ ਆਮ ਆਦਮੀ ਪਾਰਟੀ ਨੇ ਅਰਵਿੰਦ ਕੇਜਰੀਵਾਲ ਭਗਵਾਨ ਪ੍ਰਮਾਨ ਨੇ ਇਹ ਵਾਅਦਾ ਕੀਤਾ ਸੀਗਾ ਕਿ ਅਸੀਂ ਤਾਂ 24 ਘੰਟਿਆਂ ਦੇ ਵਿੱਚ ਇਸ ਮਸਲੇ ਤੇ ਬੇਅਦਬੀਆਂ ਤੇ ਇਨਸਾਫ ਪਿਆਗੇ ਜਾਂ 36 ਦਿਨ ਕਿਹਾ ਸੀਗਾ ਲੇਕਿਨ ਅੱਜ 22 ਸਾਲ ਬੀਤ ਜਾਣ ਤੋਂ ਬਾਅਦ ਜਿਹੜੀ ਸ਼ਰਾਰਤ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਪੰਜਾਬ 'ਚ ਡੇਰਾ ਪ੍ਰੇਮੀਆਂ ਨੂੰ ਤੇ ਡੇਰੇ ਸੱਚਾ ਸੌਦਾ ਦੇ ਸਾਧ ਨੂੰ ਬਚਾਉਣ ਵਾਸਤੇ ਉਹਦੇ ਤੇ ਮੈਂ ਚੰਦ ਤੱਥਾਂ ਦੇ ਨਾਲ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਸਤੇ ਹਾਜ਼ਰ ਆਇਆ ਆਪਾਂ ਸਭ ਨੂੰ ਪਤਾ ਵਾ ਕਿ ਜਿਹੜੀ 2015 'ਚ 63 ਨੰਬਰ ਐਫ ਆਈ ਆਰ ਸੀ ਬਾਜਾਖਾਨਾ ਪੁਲਿਸ ਸਟੇਸ਼ਨ ਵਿੱਚ ਬੁਰਜ ਜੋਹਾਰ ਸਿੰਘ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਆਇਆ ਚੋਰੀ ਹੋਣ ਦਾ ਉਹਦੇ 'ਚ ਜਿਹੜਾ ਡੇਰਾ ਸੱਚਾ ਸੌਦਾ ਦੇ ਸਾਹਮਣੇ ਨਾਮਜ਼ਦ ਕੀਤਾ ਗਿਆ ਔਰ ਜਦੋਂ ਉਹ ਗਲ ਟ੍ਰਾਇਲ ਚੱਲੀ ਉਥੇ ਫਰੀਦਕੋਟ ਦੀ ਅਦਾਲਤ ਵਿੱਚ ਤਾਂ 295ਏ ਜਿਹੜਾ ਧਾਰਾ ਹੈ ਉਹਦੀ ਇੱਕ ਪ੍ਰੋਸੀਕਿਊਸ਼ਨ ਸੈਂਕਸ਼ਨ ਹੋਮ ਡਿਪਾਰਟਮੈਂਟਿੰਦਾ ਪੰਜਾਬ ਦਾ ਗ੍ਰਹਿ ਵਿਭਾਗ ਜਿੱਦਾਂ ਕਿ ਗ੍ਰਹਿ ਮੰਤਰੀ ਭਗਵੰਤ ਸਿੰਘ ਮਾਨ ਹੈ ਪਿਛਲੇ ਸਵਾ ਦੋ ਸਾਲ ਤੋਂ ਭਗਵੰਤ ਮਾਨ ਇਸ ਫਾਈਲ ਦੇ ਉੱਤੇ ਬੈਠਾ ਹੋਇਆ ਉਸ ਪ੍ਰੋਸੀਕਿਊਸ਼ਨ ਦੀ ਇਜਾਜ਼ਤ ਨਹੀਂ ਦਿੱਤੀ ਜਿਹਦੇ ਕਰਕੇ ਕੇਸ ਸੀਗਾ ਉਹ ਜਿਉਂ ਦਾ ਤਿਉਂ ਉਥੇ ਖੜਾ ਵਾਤੇ ਬਾਬੇ ਡੇਰਾ ਸੱਚਾ ਸੌਦਾ ਦੇ ਸਾਹਮਣੂ ਉਹਦਾ ਕਿਸੇ ਤਰ੍ਹਾਂ ਦਾ ਕੋਈ ਟਰਾਇਲ ਹੀ ਨਹੀਂ ਹੋ ਸਕਿਆ ਨੰਬਰ ਇੱਕ ਤੱਥ ਇਹ ਆ ਗਿਆ ਫਿਰ 11 3 2024 ਨੂੰ ਬਾਬੇ ਨੇ ਆਪਣਾ ਅਸਰ ਰੂਸੂਕ ਵਰਤ ਕੇ ਵੱਡੇ ਵੱਡੇ ਵਕੀਲ ਮਹਿੰਗੇ ਖੜੇ ਕਰਕੇ ਜਿੰਨੀਆਂ ਟਰਾਇਲਸ ਮੋਸਟਲੀ ਚੱਲ ਰਹੀਆਂ ਸੀਗੀਆਂ ਆਨਰੇਬਲ ਫਰੀਦਕੋਟ ਦੀ ਅਦਾਲਤ ਵਿੱਚ ਜਿੱਥੇ ਕਿਤੇ ਕਿਤੇ ਚਲਾਨ ਵੀ ਪੇਸ਼ ਹੋ ਗਏ ਸੀਗੇ ਉਹ ਸਾਰੀਆਂ ਜਿੱਥੇ ਤੱਕ ਉਹਨਾਂ ਦਾ ਤਲਕ ਤਲਕਾਤ ਸੀ ਉਹ ਸਾਰੀਆਂ ਹਾਈ ਕੋਰਟ ਤੋਂ ਕੰਪਲੀਟ ਟ੍ਰਾਇਲਸ ਜਿਹੜੀਆਂ ਸੀ ਉਹ ਸਾਰੀਆਂ ਸਟੇ ਕਰਾ ਦਿੱਤੀਆਂ ਇਹ ਗੱਲ ਮਾਰਚ 2024 ਦੀ ਤਕਰੀਬਨ ਸਟੇਜ ਨੇ ਭਗਵੰਤ ਮਾ ਨਾਰਮਲ ਕੋਰਸ ਵਿੱਚ ਇਮੀਡੀਏਟਲੀ ਪ੍ਰਾਈਵੇਟ ਵਕੀਲ ਖੜੇ ਕਰਕੇ 50 50 25 25 30 30 ਲੱਖ ਦੇ ਆਪਣੇ ਵਿਰੋਧੀਆਂ ਦੇ ਖਿਲਾਫ ਤੁਰੰਤ ਸੁਪਰੀਮ ਕੋਰਟ ਜਾਂਦਾ ਵਾ ਚਾਹੇ ਉਹ ਖੇਰੇ ਦਾ ਜਮਾਨਤ ਰਾਦ ਕਰਾਉਣੀ ਹੋਵੇ ਚਾਹੇ ਡਾਕਟਰ ਵਰਜਿੰਦਰ ਸਿੰਘ ਹਮਦਰਦ ਅਜੀਤ ਵਾਲੇ ਉਹਨਾਂ ਨੂੰ ਜਿਹੜੀ ਰਾਹਤ ਮਿਲੀ ਹਾਈ ਕੋਰਟ ਤੋਂ ਚਾਹੇ ਉਸ ਨੂੰ ਆਪੋਜ਼ ਕਰਨਾ ਹੋਵੇ ਤੇ ਬਹੁਤ ਛੇਤੀ ਸੁਪਰੀਮ ਕੋਰਟ ਜਾਂਦੇ ਲੇਕਿਨ ਬਾਬੇ ਦੇ ਕੇਸਾਂ ਦੇ ਸਿਲਸਿਲੇ ਦੇ ਵਿੱਚ 4-5 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਕਿਸੇ ਤਰ੍ਹਾਂ ਦੀ ਅਪੀਲ ਦਾਇਰ ਕਰਕੇ ਹਾਈ ਕੋਰਟ ਦੇ ਆਰਡਰ ਨੂੰ ਰੱਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਭਾਤ ਕਿ ਮਾਮਲਾ ਜਿਹੜਾ ਉਹ ਜਿਉਂ ਦਾ ਤਿਉਂ ਦੱਬਿਆ ਰਵੇ। ਔਰ ਇਸੇ ਤਰ੍ਹਾਂ ਜਿੰਨੀਆਂ ਟ੍ਰਾਇਲਸ ਸੀਗੀਆਂ ਡੇਰਾ ਸੱਚਾ ਸੌਦਾ ਦੇ ਪ੍ਰੇਮੀਆ ਦੇ ਨਾਲ ਤੋਲਕ ਰੱਖਣ ਵਾਲੀਆਂ ਉਹ ਮੋਸਟਲੀ ਪੰਜਾਬ ਤੋਂ ਬਾਹਰ ਟ੍ਰਾਇਲਸ ਲਿਜਾ ਚੁੱਕੇ ਨੇ। ਉਹਨਾਂ ਨੇ ਇੱਥੇ ਆਣ ਕੇ ਕਿਹਾ ਹਾਈ ਕੋਰਟ ਦੇ ਵਿੱਚ ਕਿ ਸਾਨੂੰ ਇੱਥੇ ਕੋਈ ਇਨਸਾਫ ਦੀ ਉਮੀਦ ਨਹੀਂ ਗਈ ਉਹ ਸਾਰੀਆਂ ਬਹੁਤੀਆਂ ਟ੍ਰਾਇਲ ਜਿਹੜੀਆਂ ਨੇ ਉਹ ਦੂਜੇ ਸੂਬਿਆਂ ਵਿੱਚ ਹਰਿਆਣਾ ਜਾਂ ਚੰਡੀਗੜ੍ਹ ਜਾਂ ਹੋਰ ਸਟੇਟਾਂ ਵਿੱਚ ਜਾ ਚੁੱਕੀਆਂ ਉਹਦੇ ਤੇ ਵੀ ਆਮ ਆਦਮੀ ਪਾਰਟੀ ਸਰਕਾਰ ਨੇ ਕਿਸੇ ਤਰ੍ਹਾਂ ਦਾ ਕੋਈ ਇਹਨੂੰ ਉਪਰਾਲਾ ਨਹੀਂ ਕੀਤਾ ਕਿ ਟ੍ਰਾਇਲ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਗੁਨਾਹ ਪੰਜਾਬ ਦੇ ਵਿੱਚ ਹੋਇਆ ਤੇ ਇਹਨਾਂ ਲੋਕਾਂ ਨੂੰ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਸਿਮਿਲਰਲੀ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ 30 ਜਨਵਰੀ 2017 ਨੂੰ ਮੋਡ ਬੰਬ ਬਲਾਸਟ ਹੋਇਆ ਸੀਗਾ ਅਸੀਂ ਇਹ ਮਸਲਾ ਪੰਜਾਬ ਦੀ ਵਿਧਾਨ ਸਭਾ ਚ ਅਨੇਕਾਂ ਵਾਰ ਚੱਕਿਆ ਕਾਂਗਰਸ ਸਰਕਾਰ ਨੇ ਇਹਦੇ ਤੇ ਕੁਝ ਨਹੀਂ ਕੀਤਾ 2017 ਚ 7 ਵਿਅਕਤੀ ਮਾਰੇ ਗਏ ਸੀ ਉਹਨਾਂ ਚੋਂ 6 ਬਿਲਕੁਲ ਬੇਗੁਨਾਹ ਛੋਟੇ ਬੱਚੇ ਸੀ ਔਰ ਉਹਦੇ ਚ ਤੱਥ ਆਇਆ ਕਿ ਜਿਹੜੀ ਗੱਡੀ 'ਚ ਆਰਡੀਐਕਸ ਬਲਾਸਟ ਹੋਇਆ ਇਹ ਗੱਡੀ ਜਿਹੜੀ ਆ ਇਹ ਡੇਰਾ ਸੱਚਾ ਸੌਦਾ ਦੇ ਪ੍ਰੈਮਿਸਿਸ ਦੇ ਅੰਦਰ ਇਸ ਦੀ ਸਾਰੀ ਗਲਤੰਮੀ ਪਿਆਰ ਕੀਤਾ ਲੇਕਿਨ ਉਹਦੇ ਤੇ ਪੂਰਾ ਜਿਹਨੂੰ ਕਹਿੰਦੇ ਆ ਕਿ ਪਰਦਾ ਪਾ ਦਿੱਤਾ ਜਾ ਚੁੱਕਾ ਵਾ ਇਸੇ ਤਰ੍ਹਾਂ ਹੀ ਗੁਰੂ ਸਰ ਭੱਟਾ ਦਾ ਜਿਹੜਾ ਸੈਕਰੀਲੇਜ ਬੇਅਦਬੀ ਦਾ ਮਾਮਲਾ ਸੀ 19 20 ਅਕਤੂਬਰ 2015 ਦਾ ਉਹਦੇ ਚ ਅੱਜ ਤੱਕ ਸਿਰਫ ਇੱਕ ਗਵਾਈ ਹੋਈ ਆ ਉਹ ਵੀ ਉਹ ਗਵਾਈ 2020 ਵਿੱਚ ਹੋਈ ਆ ਉਸ ਤੋਂ ਬਾਅਦ ਇਹ ਜਿਹੜਾ ਮਸਲਾ ਸੀ 161 ਨੰਬਰ ਐਫ ਆਈ ਆਰ ਹੈ ਇਹ 2015 ਦੀ ਦਿਆਲਪੁਰਾ ਪੁਲਿਸ ਸਟੇਸ਼ਨ ਚ ਉਹ ਤੋਂ ਬਾਅਦ ਇਹਦੇ ਤੇ ਕੋਈ ਗਵਾਈ ਵੀ ਨਹੀਂ ਹੋਈ ਉਹ ਮਾਮਲਾ ਜੋ ਠੰਡੇ ਬਸਤੇ ਦੇ ਵਿੱਚ ਪੈ ਚੁੱਕਾ ਵਾ ਔਰ ਇਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਖੁਲਾਸਾ ਪਿਛਲੇ ਦਿਨਾਂ ਵਿੱਚ ਰਣਵੀਰ ਸਿੰਘ ਖੱਟੜਾ ਜਿਹੜੇ ਕਿ ਫਾਰਮਰ ਆਈਜੀ ਰਿਟਾਇਰਡ ਨੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਜਾ ਕੇ ਮਿਲਦੇ ਨੇ ਉਹਨਾਂ ਨੇ ਸਾਰੇ ਤੱਥ ਪੇਸ਼ ਕੀਤੇ ਕਿ ਇਹ ਜਿਹੜੀਆਂ ਬੇਦਬੀਆਂ ਹੋਈਆਂ ਜਿਹੜੇ ਕਤਲ ਹੋਏ ਨੇ ਬਹਿਬਲ ਕਲਾਂ ਦੇ ਵਿੱਚ ਉਹਨਾਂ ਦੇ ਆ ਸਾਰੇ ਤੱਥ ਨੇ ਕਿਉਂਕਿ ਉਹਨਾਂ ਨੇ ਇਹਦੀ ਕਾਫੀ ਇਨਵੈਸਟੀਗੇਸ਼ਨ ਕੀਤੀ ਸੀ ਇਹਨਾਂ ਦੇ ਤਹਿਤ ਮੁਤਹਿਤ ਐਸਆਈਟੀ ਬਣੀ ਸੀਗੀ ਉਸ ਵਕਤ ਔਰ ਕਾਫੀ ਤੱਥ ਜਿਹੜੇ ਸੀਗੇ ਉਹ ਉਹਨਾਂ ਨੇ ਇੱਥੇ ਲਿਆ ਕੇ ਰੱਖੇ ਸੀ ਲੇਕਿਨ ਉਹਦੇ ਐਕਸ਼ਨ ਤਾਂ ਕੀ ਲੈਣਾ ਸੀ ਰਣਵੀਰ ਖੱਟੜੇ ਦੀ ਉਸ ਸ਼ਿਕਾਇਤ ਤੇ ਜਿਹੜੀ ਗਏ ਨੇ ਅਕਾਲ ਤਖਤ ਸਾਹਿਬ ਦੇ ਕੋਲ ਪੰਜਾਬ ਦੀ ਸਰਕਾਰ ਨੇ ਇਸ ਨੂੰ ਉਲਟਾ ਲੈਂਦੇ ਆ ਜਿਹੜੀ ਇੱਕ ਐਸਆਈਟੀ ਬਣੀ ਹੈ ਨਾ ਮਹਿੰਦਰਪਾਲ ਬਿੱਟੂ ਜਿਹੜਾ ਇੱਕ ਮੁੱਖ ਦੋਸ਼ੀ ਸੀਗਾ ਸਾਰੀਆਂ ਬੇਅਦਬੀਆਂ ਦਾ ਇੱਕ ਮੁੱਖ ਕਾਰਨ ਸੀ ਇੱਕ ਮੇਨ ਆਦਮੀ ਸੀਗਾ ਦੇਰਾ ਸੱਚਾ ਸੋਦਾ ਦਾ ਉਹਦਾ ਜਿਹੜਾ ਨਾਬੇ ਜੇਲ੍ਹ ਵਿੱਚ ਕਤਲ ਹੋਇਆ ਸੀਗਾ ਉਸ ਕਤਲकांड ਦੇ ਵਿੱਚ 2019 ਦੀ ਜੂਨ ਨੂੰ ਇਹ ਕਤਲ ਹੋਇਆ ਸੀਗਾ ਨਾਬੇ ਜੇਲ੍ਹ ਵਿੱਚ ਉਸ ਕਤਲकांड ਵਿੱਚ ਉਲਟਾ ਰਣਵੀਰ ਖਟਰੇ ਨੂੰ ਹੀ ਗੁਨਾਹਗਾਰ ਬਣਾ ਕੇ ਉਹਨੂੰ ਸਦਨਾ ਸ਼ੁਰੂ ਕਰ ਦਿੱਤਾ ਚਾਰ ਪੰਜ ਘੰਟੇ ਇੱਕ ਦਿਨ ਬਲਾ ਕੇ ਉਹਦੀ ਉਹਨੂੰ ਸਮਨ ਕਰਕੇ ਉਹਦੀ ਗ੍ਰਿਲਿੰਗ ਕੀਤੀ ਗਈ ਔਰ ਇਥੇ ਇਹ ਵੀ ਕਹਿਣਾ ਬਹੁਤ ਜ਼ਰੂਰੀ ਆ ਕਿ ਇੱਕ ਪ੍ਰਦੀਪ ਕਲੇਰ ਜਿਹੜਾ ਮੇਨ ਨੈਸ਼ਨਲ ਕਮੇਟੀ ਪੋਲੀਟੀਕਲ ਉਹਨਾਂ ਦਾ ਡੇਰਾ ਸੱਚਾ ਸੌਦਾ ਦਾ ਇੱਕ ਮੇਨ ਆਦਮੀ ਸੀਗਾ ਜਦੋਂ ਉਹ ਪਿੱਛੇ ਫੜਿਆ ਗਿਆ ਫ फेब्रुवारी ਆਸੇ ਸਾਲ 2024 ਚ ਉਹਨੇ ਕੰਫੈਸ ਕੀਤਾ ਇਹ ਸਾਰੀਆਂ ਸਾਜ਼ਿਸ਼ਾਂ ਸਭ ਕੁਝ ਜਿਹੜਾ ਹੈ ਡੇਰੇ ਦੇ ਅੰਦਰ ਬੰਦਾ ਰਿਹਾ ਕਿਵੇਂ-ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰੇ ਖਿਲਾਰਨੇ ਨੇ ਕਿਵੇਂ-ਕਿਵੇਂ ਅਸੀਂ ਉਹਨਾਂ ਦੀ ਬੇਅਦਬੀਆਂ ਕਰਨੀਆਂ ਨੇ ਕਿਵੇਂ-ਕਿਵੇਂ ਸਿੱਖਾਂ ਦੇ ਜਿਹੜੇ ਆਪਾ ਸ਼ਬਦ ਗੁਰੂ ਕਹਿੰਨੇ ਉਹਦੀ ਤੋਹਫੀਨ ਕਰਨੀਆਂ ਇਹ ਸਾਰੀਆਂ ਗੱਲਾਂ ਉਹਦੀਆਂ ਪੁਲਿਸ ਨੇ ਰਿਕਾਰਡ ਕੀਤੀਆਂ ਔਰ ਅਦਾਲਤ ਵਿੱਚ ਉਹਦੇ ਸ਼ਾਇਦ 164 ਜਾਂ 161 ਧਾਰਾ ਹੁੰਦੀ ਉਹਦੇ ਚ ਉਹਦੇ ਸਟੇਟਮੈਂਟਸ ਰਿਕਾਰਡਡ ਨੇ ਮਤਲਬ ਪ੍ਰਦੀਪ ਪਲੇਰ ਮੰਨ ਰਿਹਾ ਵਾ ਕਿ ਅਸੀਂ ਸਾਰੀ ਸਾਜ਼ਿਸ਼ ਕੀਤੀ ਸਾਰਾ ਕੁਝ ਨੁਕਸਾਨ ਕੀਤਾ لیکن سرکار ਉਧਰ ਜਾਣ ਦੀ بجائے ਜਿਹੜਾ ਵਿਸਲ ਬਲੋਰ ਹੁੰਦਾ ਜਿਹੜਾ ਆਦਮੀ ਨੇ ਇਨਵੈਸਟੀਗੇਸ਼ਨ ਕੀਤੀ ਆ ਰਣਵੀਰ ਖਟਰੇ ਦੇ ਮਗਰ ਪਾ ਕੇ ਤੇ ਉਹਨਾਂ ਨੇ ਉਹਦੇ ਉਲਟਾ ਕਾਰਵਾਈ ਕਰਨੇ ਦਿੱਤੀ ਔਰ ਇਹਦੇ ਵਿੱਚ ਵਿੱਚ ਬੜੀ ਪੁਖਤਾ ਰਿਪੋਰਟ ਜਸਟਿਸ ਰਣਜੀਤ ਸਿੰਘ ਰੰਦਾਵਾ ਦੀ ਜਿਹੜੀ ਪੈਂਡਿੰਗ ਹੈ ਕਾਫੀ ਅਰਸੇ ਤੋਂ ਜਿੱਦੇ ਸਾਰੇ ਤੱਥ ਆਊਟਲਾਈਨ ਨੇ ਉਹਦੇ ਤੇ ਵੀ ਕੋਈ ਜਾਂਚ ਨਹੀਂ ਹੋਈ ਇੱਥੇ ਹੀ ਬਸ ਨਹੀਂ ਆਮ ਆਦਮੀ ਪਾਰਟੀ ਨੇ ਇੱਕ ਜਸਟਿਸ ਜ਼ੋਰਾ ਸਿੰਘ ਰਿਟਾਇਰਡ ਸੀ ਜਿਨ੍ਹਾਂ ਨੇ ਪਹਿਲੀ ਇੱਕ ਰਿਪੋਰਟ ਦਿੱਤੀ ਸੀ ਬਾਦਰਾ ਦੇ ਵੇਲੇ ਹਾਲਾਂਕਿ ਉਸ ਰਿਪੋਰਟ ਵਿੱਚ ਪਤਾ ਨਹੀਂ ਕਿੰਨੇ ਕ ਅਲਾਰਮਿੰਗ ਤੱਥ ਨੇ ਉਹ ਵੀ ਰਿਪੋਰਟ ਦਵਾ ਦਿੱਤੀ ਗਈ ਹੈ। ਭਗਵੰਤ ਮਾਨ ਦੀ ਪਾਕੀਜਰੀਵਾਲ ਨੇ ਜਸਟਿਸ ਜ਼ੋਰਾ ਸਿੰਘ ਨੂੰ 2019 ਦੀ ਲੋਕ ਸਭਾ ਵਿੱਚ ਆਪਣਾ ਉਮੀਦਵਾਰ ਪੜਾਇਆ ਵਾ। ਔਰ ਉਸ ਤੋਂ ਬਾਅਦ ਜਸਟਿਸ ਜ਼ੋਰਾ ਸਿੰਘ ਨੇ ਬਹੁਤ ਵਾਰ ਕਿਹਾ ਕਿ ਘੱਟੋ ਘੱਟ ਮੇਰੀ ਰਿਪੋਰਟ 'ਤੇ ਐਕਸ਼ਨ ਲੈ ਲਓ। ਉਹਦੀ ਰਿਪੋਰਟ ਨੂੰ ਵੀ ਨਕਾਰਤਾ ਉਹਨੂੰ ਠੰਡੇ ਬਸਤੇ ਕਰਤਾ ਜ਼ੋਰਾ ਸਿੰਘ ਨੂੰ ਬਿਲਕੁਲ ਅੱਖੋਂ ਪਰੋਖੇ ਕਰਤਾ। ਉਹਨੇ ਪਿਛਲੇ ਦਿਨੀ ਬਿਆਨ ਵੀ ਦਿੱਤਾ ਕਿ ਮੇਰੀ ਰਿਪੋਰਟ ਦੇ ਉੱਤੇ ਮੈਂ ਖੁੱਲੀ ਚੁਣੌਤੀ ਦਿੰਦਾ ਕਿ ਭਗਵੰਤ ਮਾਨ ਮੇਰੇ ਨਾਲ ਇਸ ਗੱਲ 'ਤੇ ਬਹਿਸ ਕਰ ਸਕਦਾ ਲੇਕਿਨ ਬਸ ਤਕੀ ਕਰਨੀ ਹੈ ਇਹਨਾਂ ਬੰਦਿਆਂ ਦੇ ਤੇ ਕਿਸੇ ਤਰ੍ਹਾਂ ਦਾ ਕੋਈ ਗੌਰ ਵਿਚਾਰ ਨਹੀਂ ਕੀਤਾ। ਕੁੱਲ ਮਿਲਾ ਕੇ ਦੇਖੋ ਨਸ਼ਿਆਂ ਤੇ ਕੋਈ ਕਾਰਵਾਈ ਕਰਦੀ ਆਮ ਆਦਮੀ ਪਾਰਟੀ ਕਿ ਨਹੀਂ ਕਰਦੀ ਉਹ ਬਾਤ ਹੀ ਗੱਲ ਹੈਗੀ ਆ। ਹਾਲਾਂਕਿ ਬਹੁਤ ਪੱਖ ਦਾ ਮਸਲਾ ਪੰਜਾਬ ਦਾ। ਇਹਨਾਂ ਨੇ ਵਾਅਦਾ ਕੀਤਾ ਸੀ 1000 ਰੁਪਏ ਔਰਤਾਂ ਨੂੰ ਦੇਵਾਂਗੇ ਅਸੀਂ ਮੁੱਕਰ ਗਏ। ਉਹ ਵੀ ਅਲੱਗ ਦਾ ਗੱਲ ਹੈਗੀ ਆ। ਇਹਨਾਂ ਨੇ VIP ਕਲਚਰ ਖਤਮ ਕਰਨ ਦੀ ਗੱਲ ਕੀਤੀ ਉਸ ਨੂੰ ਵੀ 2 ਮਿੰਟ ਛੱਡ ਦਿਓ। ਗੁਰੂ ਗ੍ਰੰਥ ਸਾਹਿਬ ਸਮੂਹ ਪੰਜਾਬੀਆਂ ਦਾ ਸਮੂਹ ਵਿਸ਼ਵ ਵਿੱਚ ਬੈਠੇ ਗੁਰੂ ਨਾਨਕ ਨਾਮ ਲੇਵਾ ਦਾ ਇੱਕ ਇੱਕ ਯਕੀਨ ਹੈ ਇੱਕ ਭਰੋਸਾ ਹੈ ਇੱਕ ਗ੍ਰੰਥ ਹੈ ਉਹਨਾਂ ਦਾ ਧਾਰਮਿਕ ਲੇਕਿਨ 22 ਸਾਲ ਬੀਤਣ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਇਹਨੂੰ ਐਵੇਂ ਇੱਕ ਸਧਾਰਨ ਜਿਹਾ ਮੁੱਦਾ ਸਮਝ ਕੇ ਕਦੀ ਕਦਾਰ ਕੋ ਟਿੱਪਣੀ ਕਰ ਦਿੱਤੀ ਛੱਡ ਦਿੱਤੀ ਇਸ ਤਰ੍ਹਾਂ ਦਾ ਜਿਹੜਾ ਰਵਈਆ ਜਿਹੜਾ ਹੈ ਉਹ ਅੱਜ 22 ਸਾਲ ਬਾਅਦ ਆਪਾਂ ਨੂੰ ਨਜ਼ਰ ਆ ਰਿਹਾ ਇਹ ਕੋਈ ਛੋਟਾ ਮੋਟਾ ਮਸਲਾ ਨਹੀਂਗਾ ਇਹ ਆਪਣੇ ਸਭ ਦੇ ਇਸ਼ਟ ਦਾ ਮਸਲਾ ਹੈ ਔਰ ਇਹ ਸਭ ਕੁਝ ਕਿਉਂ ਕੀਤਾ ਜਾ ਰਿਹਾ ਮੋਟੀ-ਮੋਟੀ ਸਾਰੀ ਦੁਨੀਆ ਨੂੰ ਸਮਝ ਆ ਗਈ ਆ कि ਹੁਣ ਇਹਨਾਂ ਨੇ ਹਰਿਆਣੇ ਦੀ ਇਲੈਕਸ਼ਨ ਲੜਨੀ ਹੈ ਔਰ ਹਰਿਆਣੇ ਦੀ ਇਲੈਕਸ਼ਨ 'ਚ ਇਹਨਾਂ ਨੇ ਬੜਾ ਵੱਡਾ ਐਲਾਨ ਕੀਤਾ ਕਿ ਅਸੀਂ ਇੰਨੀਆਂ 5 ਗਾਰੰਟੀਆਂ 7 ਗਾਰੰਟੀਆਂ ਇਕੱਲੇ ਲੜਾਂਗੇ ਕਾਂਗਰਸ ਨਾਲ ਗੱਠਜੋੜ ਤੋੜ ਦਿੱਤਾ ਕਿਉਂਕਿ ਹਰਿਆਣੇ ਦੇ ਵਿੱਚ ਆਪਾਂ ਸਾਰੇ ਜਾਣਦੇ ਆ ਕਿ ਡੇਰਾ ਸੱਚਾ ਸੌਦਾ ਦਾ ਸਭ ਤੋਂ ਜ਼ਿਆਦਾ ਇਫੈਕਟ ਉਹ ਹਰਿਆਣਾ ਸਟੇਟ ਦੇ ਵਿੱਚ ਹੈ ਸਭ ਤੋਂ ਜ਼ਿਆਦਾ ਉਹਨਾਂ ਦੇ ਅੰਧਵਿਸ਼ਵਾਸ ਕਰਨ ਵਾਲੇ ਭਗਤ ਉੱਥੇ ਬੈਠੇ ਨੇ ਤੈਉਂ ਹਰਿਆਣਾ ਸਰਕਾਰ ਰਿਪੀਟਿਡਲੀ ਰੇਪ ਵਿੱਚ ਮਰਡਰ ਵਿੱਚ ਇਨਵੋਲਡ ਇਸ ਤਰ੍ਹਾਂ ਦੇ ਕ੍ਰਿਮੀਨਲ ਆਦਮੀ ਨੂੰ ਬਾਰ ਬਾਰ ਪਰੋਲ ਦੇ ਰਹੀ ਆ ਔਰ ਬਾਰ ਬਾਰ ਉਹਨਾਂ ਨੂੰ ਰਿਲੀਫ ਦੇ ਰਹੀ ਆ ਜਦ ਕਿ ਸਾਡੇ ਬੰਦੀ ਸਿੰਘ ਨੇ ਜਿਹੜੇ ਉਹ ਦਹਾਕਿਆਂ ਬੱਦੀ ਜਿਹੜੇ ਜੇਲ੍ਹਾਂ ਵਿੱਚ ਸੜ ਰਹੇ ਨੇ ਪਰ ਹਰਿਆਣੇ ਦੀ ਇਲੈਕਸ਼ਨ ਨੂੰ ਮੱਦੇ ਨਜ਼ਰ ਰੱਖਦੇ ਕੇਜਰੀਵਾਲ ਤੇ ਭਗਵੰਤ ਮਾਨ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਇਸ ਮਸਲੇ ਨੂੰ ਅਣਗੌਲਿਆ ਕਰ ਦਿੱਤਾ ਪੈਰਾਂ ਥੱਲੇ ਰੌਣ ਦਿੱਤਾ ਔਰ ਇਹ ਸਮਝਦੇ ਕਿ ਇਹਦਾ ਕੋਈ ਗੱਲ ਹੀ ਨਹੀਂ ਹੈਗੀ ਇਸ ਲਈ ਮੇਰੇ ਵੀਰੋ ਬਜ਼ੁਰਗੋ ਭੈਣੋ ਭਰਾਓ ਨੌਜਵਾਨੋ ਵਿਸ਼ਵ ਵਿੱਚ ਬੈਠੇ ਐਨਆਰਏ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਐਂਟੀ ਸਿੱਖ ਔਰ ਐਂਟੀ ਪੰਜਾਬ ਰਵਈਆ بار بار ਆਪਣੇ ਸਾਹਮਣੇ ਆ ਰਿਹਾ ਵਾ ਪਰ ਆਪਾਂ ਦੁਬਾਰਾ ਦੁਬਾਰਾ ਕੇਰ ਭਿਖਾ ਕਰਕੇ ਛੋਟੀਆਂ ਛੋਟੀਆਂ ਚੋਣਾਂ ਇਹਨਾਂ ਨੂੰ ਦੁਬਾਰਾ ਦੁਬਾਰਾ ਵੋਟਾਂ ਪਾ ਕੇ ਜਿਤਾਉਨੇ ਇਹਨਾਂ ਦੇ ਹੌਸਲੇ ਬੁਲੰਦ ਕਰਦੇ ਸਾਡੇ ਨੌਜਵਾਨਾਂ ਨੂੰ ਇਹਨਾਂ ਨੇ ਡਿਬਰੂਗੜ ਦੀਆਂ ਜ਼ਿਲ੍ਹਾਵਾਂ ਵਿੱਚ ਐਨਐਸਏ ਲਾ ਕੇ ਭੇਜਿਆ ਐਨਐਸਏ ਨੂੰ ਐਕਸਟੈਂਡ ਕੀਤਾ ਆਪ ਭਾਈ ਅਮਰਿਤਪਾਲ ਮੈਂਬਰ ਪਾਰਲੀਮੈਂਟ ਬਣ ਗਿਆ ਲੇਕਿਨ ਉਹਨੂੰ ਕੋਈ ਪੰਜਾਬ ਸਰਕਾਰ ਦੀ ਕਿਸੇ ਤਰ੍ਹਾਂ ਦੀ ਕੋਈ ਸਿਫਾਰਿਸ਼ ਨਹੀਂ ਕਿ ਇਸ ਨੂੰ ਛੱਡਿਆ ਜਾਵੇ ਇਹ ਲੋਕ ਸਭਾ ਟੈਂਡ ਕਰ ਸਕੇ ਔਰ ਇਹਦੇ ਨਾਲ ਨਾਲ ਹੋਰ ਬਹੁਤ ਸਾਰੇ ਮਸਲੇ ਕਨੈਕਟਡ ਨੇ ਜਦ ਇਹ ਸਮਝ ਆਉਂਦਾ ਵਾ ਕਿ ਇਹ ਫਰਜੀ ਜੇ ਇਨਕਲਾਬੀ ਸੀਗੇ ਇਹਨਾਂ ਦਾ ਨਾ ਪੰਜਾਬ ਨਾਲ ਕੋਈ ਮੋਹ ਪਿਆਰ ਸੀਗਾ ਤੇ ਨਾ ਇਹਨਾਂ ਦਾ ਕੋਈ ਸਿੱਖ ਕੋਈ ਆਫਰਲ ਪੰਜਾਬ ਇੱਕੋ ਸਟੇਟ ਹੈ ਜਿੱਥੇ ਮਾਈਨੋਰਿਟੀ ਕਮਿਊਨਿਟੀ ਵਜੋਂ ਸਿੱਖ ਜਿਹੜੇ ਨੇ ਉਹ ਆਪਣੀ ਗੱਲ ਕਹਿ ਸਕਦੇ ਨੇ ਆਪਣਾ ਇਨਸਾਫ ਮੰਗ ਸਕਦੇ ਨੇ ਲੇਕਿਨ 15 ਤੋਂ ਲੈ ਕੇ 24 9 ਸਾਲ ਬੀਤਣ ਤੋਂ ਬਾਅਦ ਸਾਡਾ ਇਹ ਮਸਲਾ ਜਿਉਂ ਦਾ ਤਿਉਂ ਡਟਕਦਾ ਤੁਰਿਆ ਆਉਂਦਾ ਵਾ ਮਗਰ ਲੀਆਂ ਸਰਕਾਰਾਂ ਮੈਂ ਕਿਹਾ ਅਕਾਲੀਆਂ ਨੇ ਬਹੁਤ ਮਾੜਾ ਕੰਮ ਕੀਤਾ ਉਹਨਾਂ ਨੂੰ ਵਾਹਿਗੁਰੂ ਅਕਾਲ ਪੁਰਖ ਨੇ ਸਜ਼ਾ ਦਿੱਤੀ ਆ ਉਹ ਪਾਰਟੀ ਆਲਮੋਸਟ ਨਾ ਮਾਤਰ ਕਿਨਾਰੇ ਦੇ ਉੱਤੇ ਬੈਠੇ ਕਾਂਗਰਸ ਨੂੰ ਲੋਕਾਂ ਨੇ ਹਰਾ ਕੇ ਸਰਕਾਰ ਬਦਲ ਕੇ ਇਹਨਾਂ ਨੂੰ ਬਣਾਇਆ ਸੀ ਜਿਹੜੇ ਕਹਿੰਦੇ ਸੀ ਗੁਰੂ ਨਾਨਕ ਦੀ ਚੱਕੀ ਬਹੁਤ ਬਰੀਕ ਪੀਂਦੀ ਆ ਇੱਕ ਗੱਲ ਯਾਦ ਰੱਖਿਓ ਕਿ ਸਮਾਂ ਤਾਂ ਜ਼ਰੂਰ ਲੱਗ ਸਕਦਾ ਲੇਕਿਨ ਇਹ ਚੱਕੀ ਦਾ ਜਿਹੜਾ ਪੀਸਿਆ ਹੋਇਆ ਫਲ ਹੈ ਉਹ ਤੁਹਾਨੂੰ ਸਭ ਨੂੰ ਵੀ ਭੁਗਤਣਾ ਪਵੇਗਾ ਕੇਜਰੀਵਾਲ ਭੁਗਤੀ ਰਹੇ ਨੇ ਜੇਲ੍ਹ ਵਿੱਚ ਬੈਠੇ ਨੇ ਔਰ ਇਸੇ ਤਰ੍ਹਾਂ ਹੀ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਇਹਨੂੰ ਇੰਨਾ ਲਾਈਟਲੀ ਨਾ ਲਓ ਇਹ ਦੁਬਾਰਾ ਤੋਂ ਸਾਰੇ ਮੁਕੱਦਮੇ ਜਿਹੜੇ ਨੇ ਜਿਹੜੇ ਸਟੇਜ ਨੇ ਉਹਨਾਂ ਦੀ ਇਮੀਡੀਏਟ ਅਪੀਲ ਹੋਣੀ ਚਾਹੀਦੀ ਸੁਪਰੀਮ ਕੋਰਟ ਦੇ ਵਿੱਚ ਉਹ ਵਾਪਸ ਟ੍ਰਾਇਲ ਉਹਨਾਂ ਦੀ ਸ਼ੁਰੂ ਹੋਣੀ ਚਾਹੀਦੀ ਜਿਹੜੇ ਮੁਕਦਮੇ ਬਾਹਰਲੀ ਸਟੇਟਾਂ ਵਿੱਚ ਗਏ ਨੇ ਉਹਦੇ ਵਾਸਤੇ ਵੀ ਤੁਹਾਨੂੰ ਸੁਪਰੀਮ ਕੋਰਟ ਜਾ ਕੇ ਕਹਿਣਾ ਚਾਹੀਦਾ ਕਿ ਦ ਟ੍ਰਾਇਲ ਸ਼ੁਡ ਬੀ ਕੰਡਕਟਿਡ ਇਨ ਵਿਦਿਨ ਦਾ ਵਿਦਿਨ ਦਾ ਸਟੇਟ ਆਫ ਪੰਜਾਬ ਔਰ ਜਿਹੜੇ ਲੋਕ ਵਿਸਲ ਬਲੋਅਰ ਨੇ ਜਿਹੜੇ ਲੋਕ ਇਸ ਮਸਲੇ ਤੇ ਬੋਲਦੇ ਨੇ ਤੁਸੀਂ ਉਹਨਾਂ ਨੂੰ ਟੰਗਣਾ ਸ਼ੁਰੂ ਕਰ ਦਿੱਤਾ ਜਿਹੜਾ ਯਾਰ ਪੰਜਾਬ ਦੇ ਵਿੱਚ ਬੋਲਦਾ ਜਿਹੜਾ ਕੋਈ ਮਸਲਾ ਤੁਹਾਡਾ ਵਿਰੋਧ ਕਰਦਾ ਚੱਕ ਖੇਰਾ ਜੇਲ੍ਹ ਦੇ ਵਿੱਚ ਝੂਠੇ ਕੇਸ ਚੱਕ ਭਾਨਾ ਸਿੱਧੂ ਝੂਠੇ ਕੇਸ ਵਿੱਚ ਚੱਕ ਦਰ ਕਾਂਗਰਸੀ ਸਿਰ ਵੇਸ ਕਰਕੇ ਕਿਉਂਕਿ ਵਿਰੋਧੀ ਨੇ ਕਿ ਜਿਹੜੇ ਤੁਹਾਡੇ ਆਪਣੇ ਮੰਤਰੀ ਗੁਨਾਹਗਾਰਾ ਕਟਾਰੂ ਚੱਕ ਵਰਗੇ ਔਰ ਜਿਹੜਾ ਉਹ ਬਲਕਾਰ ਸਿੰਘ ਵਰਗੇ ਜਿਨ੍ਹਾਂ ਦੀਆਂ ਸ਼ਰਮਿੰਦ ਵਿਡੀਓਜ਼ ਆ ਗਈਆਂ ਔਰ ਤੁਹਾਡੇ ਐਮਐਲਏਸ ਤੇ ਮਨਿਸਟਰਸ ਨੇ ਪਤਾ ਨਹੀਂ ਹੋਰ ਕਿੰਨੇ ਗੁਨਾਹ ਕੀਤੇ ਨੇ ਰੇਤਾ ਬਚਨੀ ਦਾ ਵਪਾਰ ਐਨਆਰਆਈ ਦੀਆਂ ਕੋਠੀਆਂ ਤੇ ਕਬਜ਼ਾ ਕੋਈ ਐਕਚੁਅਲੀ ਹੋਇਆ ਪਰ ਚਲੋ ਉਹ ਵੀ ਸਾਰੇ ਅਸੀਂ ਸਵੀਕਾਰ ਕਰ ਸਕਦੇ ਹਾਂ ਅਸੀਂ ਆਪਣੇ ਤੇ ਝੂਠੇ ਪਰਚੇ ਵੀ ਸਹਾਰ ਸਕਦੇ ਆ ਉਹਨਾਂ ਨੂੰ ਅਸੀਂ ਕਬੂਲ ਸਕਦੇ ਆ ਉਹਨਾਂ ਨੂੰ ਅਸੀਂ ਜਿਹਨੂੰ ਕਹਿੰਦੇ ਕਿ ਅਸੀਂ ਸਿਹਾਗੇ ਲੇਕਿਨ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ ਜਿਹਨੂੰ ਤੁਸੀਂ ਐਵੇਂ ਸਮਝਦੇ ਹੋ ਕਿ ਤਾਂ ਕੋਈ ਗੱਲ ਹੀ ਕੋਈ ਨਹੀਂ ਜੇ ਅਸੀਂ ਝੂਠ ਸੱਚ ਬੋਲ ਕੇ ਲੋਕਾਂ ਦੀ ਕਚਹਿਰੀ 'ਚ ਨਿਕਲ ਜਾਾਂਗੇ ਆ ਮਸਲਾ ਮੈਂ ਤੁਹਾਡੇ ਧਿਆਨ ਵਿੱਚ ਲੈ ਕੇ ਆਉਣਾ ਸੀਗਾ ਅਗਰ ਤੁਹਾਨੂੰ ਲੱਗਦੇ ਨੇ ਕਿ ਵਿਊਜ਼ ਮੇਰੇ ਅੱਛੇ ਨੇ ਔਰ ਇਹ ਗੱਲਾਂ ਤੇ ਇਨਸਾਫ ਹੋਣਾ ਚਾਹੀਦਾ ਔਰ ਟਾਈਮ ਬਾਉਂਡ ਜਸਟਿਸ ਹੋਣਾ ਚਾਹੀਦਾ ਇਸ ਮੇਰੀ ਵੀਡੀਓ ਨੂੰ ਸ਼ੇਅਰ ਵੀ ਕਰਨਾ ਤਾਂ ਕਿ ਇਹ ਪਾਵਰ ਕੋਰੀਡੋਰਸ ਜਿਹੜੇ ਲੋਕੀ ਪਾਵਰ ਡਰੰਕ ਨੇ ਜਿਹੜੇ ਲੋਕਾਂ ਨੂੰ ਸੱਤਾ ਦਾ ਨਸ਼ਾ ਇੰਨਾ ਚੜ ਚੁੱਕਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਵੀ ਕੁਝ ਨਹੀਂ ਮੰਨਦੇ ਜਾਣਦੇ ਉਹਨਾਂ ਤੱਕ ਪਹੁੰਚੇ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਔਰ ਬੇਬਲ ਕਲਾ ਪਤਲ ਕਾਂਡ ਦੇ ਵਿੱਚ ਹੋਏ ਜਿਹੜਾ ਬੇਇਨਸਾਫੀ ਆ ਉਹਦਾ ਇਨਸਾਫ ਆਪਾਂ ਲੈ ਸਕੇ ਅੱਜ ਦੇ ਇਸ ਮੇਰੇ ਵਿਸ਼ੇ ਨਾਲ ਜੋੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ